ਸਤਿ ਸ੍ਰੀ ਅਕਾਲ ਬਈ ਸਾਰੇ ਚੈਨਲ ਵੇਖਣ ਵਾਲੇ ਵੀਰਾਂ ਨੂੰ। ਅੱਜ ਹੀ ਗਏ ਸੀ ਲੁਧਿਆਣੇ, ਅੱਜ ਹੀ ਟਰੈਕਟਰ ਦੇ ਪਿੱਛੇ ਬ੍ਰੇਕ ਤੇ ਕਲੱਚ ਲਾਉਣ ਵਾਲਾ ਸਮਾਨ ਲੈ ਕੇ ਆਂਦਾ। ਆਜੋ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀਡੀਓ 'ਚ।
ਇੰਨਾ ਸਮਾਨ ਨਹੀਂ ਹੋਰ ਨਿਕਲਿਆ ਅਜੇ ਆਖੀ ਨੇ ਸਮਾਨ ਸਿੱਧਾ।
ਇੱਕ ਤਾਂ ਆਪਾਂ ਜੈਕ ਲਿਆਂਦੇ ਤਿੰਨ।
ਆਹ ਲਿਆਂਦਾ ਬਾਈ ਜੀ ਆਪਾਂ ਪਹਿਲਾ ਜੈਕ, ਤੇ ਜਿਹੜੇ ਨਾਲ ਆਪਾਂ ਕਲੱਚ ਨੂੰ ਲਾਉਣਾ, ਜਿਹਨੇ ਕਲੱਚ ਨੂੰ ਦੱਬਣਾ ਤੇ ਛੱਡਣਾਗਾ। ਇਹ ਹਵਾ ਦੇ ਨਾਲ ਚੱਲਣਾਗਾ, ਆਵਾਜ਼ ਤੁਸੀਂ ਸੁਣ ਹੀ ਸਕਦੇ ਆ। ਤੇ ਆਹ ਦੋ ਛੋਟੇ ਲੈ ਕੇ ਆਂਦੇ ਆ, ਇਹ ਬ੍ਰੇਕਾਂ ਨੂੰ ਲਾਉਣੇ ਆ, ਇੱਕ ਲੈਫਟ ਸਾਈਡ ਨੂੰ, ਇੱਕ ਰਾਈਟ ਸਾਈਡ ਨੂੰ। ਤੇ ਇਹ ਵੀ ਮੰਨ ਲਓ ਵੀ ਆਪਾਂ ਇਲੈਕਟ੍ਰੋਨਿਕ ਹੀ ਕਰ ਦਿੰਨੇ ਆ ਬ੍ਰੇਕ। ਤੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਆਪਾਂ ਹੋਰ ਵੀ ਨਵੀਆਂ ਚੀਜ਼ਾਂ ਦਿਖਾਵਾਂਗੇ, ਕਿਉਂਕਿ ਆਹ ਦੋ ਬਟਨ ਆਪਾਂ ਮਰਗਾੜ ਤੇ ਲਾਵਾਂਗੇ, ਇਹਦੇ ਨਾਲ ਵੀ ਬ੍ਰੇਕ ਲੱਗਦੇ ਕਰਾਂਗੇ। ਜੇ ਤੁਸੀਂ ਪੈਰ ਨਾਲ ਨਹੀਂ ਲਾਉਣੇ ਤਾਂ ਚਾਹੇ ਹੱਥ ਨਾਲ ਵੀ ਉਂਗਲ ਨਾਲ ਦੱਬ ਲਓਗੇ ਤਾਂ ਉਸ ਸਾਈਡ ਦਾ ਬ੍ਰੇਕ ਖੜ ਜੂਗਾ। ਦੋਵੇਂ ਦੱਬੋਗੇ ਤਾਂ ਮੰਨ ਲਓ ਵੀ ਟਰੈਕਟਰ ਖੜ ਜੂਗਾ। ਇਹ ਫੰਕਸ਼ਨ ਮੰਨ ਲਓ ਆਪਾਂ ਤਾਂ ਮੰਨਦੇ ਨਹੀਂ ਵੀ ਇਹ ਤੋਂ ਪਹਿਲਾਂ ਕਿਸੇ ਚੀਜ਼ 'ਚ ਹੈਗੇ ਆ, ਸੋ ਆਪਾਂ ਹੀ ਲਾ ਰਹੇ ਆ ਸਭ ਤੋਂ ਪਹਿਲਾਂ ਇਹ ਫੰਕਸ਼ਨ ਆਪਦੇ ਹਿਸਾਬ ਨਾਲ ਤਾਂ। ਤੇ ਆਹ ਤੁਹਾਨੂੰ ਆਪਾਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀਗਾ, ਇਹ ਸੁੱਚ ਹੈ ਇਲੈਕਟ੍ਰੋਨਿਕ ਜਿਹੜੀ ਕੰਟਰੋਲ ਕਰਦੀ ਹੈ ਹਵਾ ਨੂੰ। ਤੇ ਆਹ ਇਹਦੇ ਜੁਆਇੰਟ ਨੇ, ਜਿਹੜੇ ਪਾਈਪਲਾਈਨ ਦੇ ਜੁਆਇੰਟ ਨੇ ਸਾਰੇ, ਉਹ ਆਪਾਂ ਨਵੇਂ ਲਿਆਂਦੇ ਸੀਗੇ ਸਾਰੇ। ਇਹ ਕੁਛ ਆਹ ਲਿਫਾਫੇ 'ਚ ਪਏ ਆ। ਤੇ ਕਾਫੀ ਜੁਆਇੰਟ ਬਣ ਗਏ ਆ ਪਾਈਪਾਂ ਵਾਲੇ। ਕੁਛ ਮੈਂ ਜੱਕਾਂ ਦੇ ਕੱਸ ਵੀ ਦਿੱਤੇ ਆ, ਜਿਵੇਂ ਕਿ ਆਹ ਵਾਲੇ ਪੁਆਇੰਟ ਨੇ, ਇਹ ਜੱਕਾਂ ਦੇ ਕੱਸ ਵੀ ਦਿੱਤੇ ਨੇ, ਵੈਸੇ ਹੱਥ ਨਾਲ ਹੀ ਕਸੇ ਨੇ। ਆਹ ਵਾਲੇ ਜੁਆਇੰਟ ਨੇ ਜਿਨ੍ਹਾਂ 'ਚ ਪਾਈਪ ਲੱਗਣੀ ਆ ਕੇ, ਤੇ ਜਿਹਦੇ ਨਾਲ ਜੈਕ ਨੇ ਖੁੱਲ੍ਹਣਾ ਤੇ ਬੰਦ ਹੋਣਾ। ਤੇ ਆਹ ਪਾਈਪਾਂ ਵਗੈਰਾ ਪੈਣ ਵਾਲੀਆਂ ਟਰੈਕਟਰ ਨੂੰ, ਕੁਛ ਪਾਈਪ ਬਾਰਾਂ ਐਮ ਐਮ ਲੈ ਕੇ ਆਂਦੀ ਹੈ, ਕੁਛ ਦਸ ਐਮ ਐਮ ਲੈ ਕੇ ਆਂਦੀ ਹੈ। ਆਹ 'ਚ ਅੱਧੀ ਦਸ ਐਮ ਐਮ, ਅੱਧੀ ਬਾਰਾਂ ਹੈ। ਆਹ ਅੱਠ ਐਮ ਐਮ ਦੀ ਪਾਈਪ ਹੈ ਸਾਰੀ ਜਿਹੜੀ ਜੈਕਾਂ ਨੂੰ ਪੈਣੀ ਹੈ। ਆਹ ਜੁਆਇੰਟ ਨੇ, ਆਹ ਟਿਮਕਨ ਦੇ ਚਾਰ ਬੈਰਿੰਗ ਨੇ। ਇਹ ਟੋਕੇ ਦੇ ਸਪੇਅਰ ਲੈ ਕੇ ਆਂਦੇ ਆ, ਥੋੜ੍ਹੇ ਜਿਹੇ ਟੋਕਾ ਇਹ ਬੈਰਿੰਗਾਂ ਦੀ ਭੰਨ ਤੋੜ ਕਰਦਾ, ਸੋ ਆਪਾਂ ਕਿਹਾ ਸਭ ਤੋਂ ਹੈਵੀ ਬੈਰਿੰਗ ਹੀ ਪਾਵਾਂਗੇ ਉਹਦੇ। ਤੇ ਚਾਰ ਬੈਰਿੰਗਾਂ ਦੇ ਪੀਸ ਲੈ ਕੇ ਆਂਦੇ ਆ।
ਤੇ ਆਹ ਜੁਆਇੰਟ ਹੈ ਜੱਕਾਂ ਦੇ ਅੱਗੇ ਵਾਲੇ, ਵਾਈ ਜੁਆਇੰਟ ਕਹਿੰਦੇ ਜਿਨ੍ਹਾਂ ਨੂੰ, ਵਾਈ ਪਿੰਨ ਜੁਆਇੰਟ ਕਹਿੰਦੇ ਆ, ਇਹ ਵੀ ਲਿਆਂਦੇ ਆ। ਬਾਕੀ ਜਿੱਦਾਂ ਦਾ ਵੀ ਸਿਸਟਮ ਬਣੂਗਾ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਹੌਲੀ ਹੌਲੀ ਦਿਖਾਉਣੇ ਆ ਵੀ ਕਿੱਦਾਂ ਆਪਾਂ ਫਿੱਟ ਕਰਦੇ ਆ ਇਹਦੇ ਬ੍ਰੇਕਾਂ ਨੂੰ। ਤੇ ਆਹ ਸਾਰਾ ਸਿਸਟਮ ਹੈ, ਇੱਕ ਵਾਰ ਤਾਂ ਚਲੋ ਪਿਆ ਹੀ ਦਿਖਦਾ ਗਾ, ਹੌਲੀ ਹੌਲੀ ਤੁਹਾਨੂੰ ਜਿਵੇਂ ਜਿਵੇਂ ਫਿੱਟ ਕਰਾਂਗੇ ਉਵੇਂ ਉਵੇਂ ਦਿਖਾਵਾਂਗੇ। ਕਿਉਂਕਿ ਹੁਣ ਆਹ ਜੈਕ ਦੀ ਸਪੈਸ਼ਲ ਜਿਹੀ ਸਟ੍ਰੋਕ ਹੈ, ਜਿੰਨੀ ਜੈਕ ਦੀ ਆਪਾਂ ਨੂੰ ਪੈਡਲ ਦੀ ਚਾਲ ਚਾਹੀਦੀ ਸੀ ਇਹ ਉਨੀ ਚਾਲ ਦਾ ਹੀ ਲੈ ਕੇ ਆਂਦਾ ਆਪਾਂ ਸਿਰਫ। ਤੇ ਇਹ ਜੈਕ ਦੇ ਵਿੱਚ ਵੀ ਕਾਫੀ ਫੰਕਸ਼ਨ ਹੁੰਦੇ ਆ, ਤੁਹਾਨੂੰ ਹੌਲੀ ਹੌਲੀ ਅਗਲੀਆਂ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਇਹ ਲਾਸਟ ਪੁਆਇੰਟ ਹੈ ਜੈਕ ਦਾ, ਕਿਵੇਂ ਸਲੋ ਕੀਤਾ ਜਾ ਸਕਦਾ ਜਾਂ ਤੇਜ਼ ਰੱਖਣਾ, ਸਾਰੀਆਂ ਸੈਟਿੰਗਾਂ ਹੋ ਜਾਂਦੀਆਂ ਇਹਨਾਂ ਜੈਕਾਂ ਦੇ ਵਿੱਚ। ਤੇ ਆਹ ਜੈਕਾਂ ਦੇ ਆਪਾਂ ਅੱਗੇ ਲੱਗਣ ਵਾਲੇ ਨਟ ਵੀ ਲੈ ਕੇ ਆਂਦੇ ਆ, ਕਿਉਂਕਿ ਇਹਨਾਂ ਦੀ ਆਪਾਂ ਪਿੰਨ ਬਣਾਉਣੀ ਹੈ। ਤੇ ਜਿੱਦਾਂ ਦਾ ਵੀ ਸਿਸਟਮ ਅੱਗੇ ਬਣਾਵਾਂਗੇ ਤੁਹਾਨੂੰ ਦਿਖਾਵਾਂਗੇ, ਬ੍ਰੇਕਾਂ ਦੀ ਸੈਟਿੰਗ ਵਾਲਾ ਸਿਸਟਮ ਵੀ ਬਣਾਵਾਂਗੇ। ਆਹ ਹੁਣ ਇੱਕ ਇੱਕ ਪੀਸ ਤੇਰਾਂ ਸੌ ਰੁਪਈਏ ਦਾ ਕਰੀਬ ਪਿਆ ਹੈਗਾ, ਦੋਵੇਂ ਤੇਰਾਂ ਤੇਰਾਂ ਸੌ ਰੁਪਏ ਦੇ ਪਏ ਆ। ਆਹ ਜੈਕ ਪੰਦਰਾਂ ਸੌ ਰੁਪਏ ਦਾ ਪਿਆ। ਆਹ ਜੁਆਇੰਟ ਆ ਜਿਹੜੇ ਮੰਨ ਲਓ ਇਹ ਅਲੱਗ ਪਏ ਨੇ। ਤੇ ਇੱਥੇ ਬਿੱਲ ਪਿਆ ਸੀਗਾ ਯਾਰ, ਥੱਲੇ ਦੋ ਪੇਜਾਂ ਦਾ ਬਿੱਲ ਲਿਖਿਆ ਹੈਗਾ। ਦਸ ਹਜ਼ਾਰ ਰੁਪਈਏ ਦਾ ਸਮਾਨ ਆਇਆ ਬਾਈ ਜੀ ਇਹ, ਜਿੰਨਾ ਕਾ ਪਿਆ ਇਹ, ਇਹ ਦੋ ਆ ਬਾਰਾਂ ਹਜ਼ਾਰ ਰੁਪਏ ਦਾ ਸਮਾਨ ਹੈ ਟੋਟਲ ਆਹ ਵਾਲਾ। ਤੇ ਇਹ ਚੋਂ ਆਹ ਸਵਿੱਚਾਂ ਅਲੱਗ ਹੋਰ ਦੁਕਾਨ ਤੋਂ ਲਿਆਂਦੀਆਂ ਨੇ, ਆਹ ਇੱਕ ਸਪੈਸ਼ਲ ਦੀਆਂ ਸਵਿੱਚਾਂ ਲਿਆਂਦੀਆਂ, ਮੈਟਲ ਦੀਆਂ ਸਵਿੱਚਾਂ ਨੇ। ਇੱਕ ਸੋਚਿਆ ਵੀ ਹਾਰਨ ਤੇ ਲਾ ਦਿਆਂਗੇ, ਪ੍ਰੈਸ਼ਰ ਹਾਰਨ ਲਾ ਦਿਆਂਗੇ, ਉਹਦੇ ਤੇ ਲਾ ਦਿਆਂਗੇ। ਦੋ ਸਵਿੱਚਾਂ ਬ੍ਰੇਕਾਂ ਤੇ ਲਾ ਦਿਆਂਗੇ, ਲੈਫਟ ਰਾਈਟ ਤੇ ਮੈਨੂਅਲੀ ਲਾਉਣ ਵਾਸਤੇ। ਆਹ ਇੱਕ ਨਵੀਂ ਜਿਹੀ ਚੀਜ਼ ਹੋਰ ਲੈ ਕੇ ਆਂਦੀ ਹੈ, ਇਹਨੂੰ ਬੈਰਿੰਗ ਰਿਟੇਨਰ ਕਹਿੰਦੇ ਆ। ਪੈਂਤੀ ਕੁ ਰੁਪਏ ਦੀ ਚੀਜ਼ ਆ ਸਾਰੀ। ਜਿਹੜੇ ਬੈਰਿੰਗ ਆਪਦੀਆਂ ਸੀਟਾਂ ਦੇ ਵਿੱਚ ਘੁੰਮ ਜਾਂਦੇ ਆ, ਇਹ ਉਹਨਾਂ ਨੂੰ ਮੰਨ ਲਓ ਰੋਕਣ ਵਾਸਤੇ ਵਰਤੀ ਜਾਂਦੀ ਹੈ। ਜਿਵੇਂ ਆਪਾਂ ਛੈਣੀ ਦੇ ਢੱਕ ਲਾ ਕੇ ਬੈਰਿੰਗ ਦੀ ਕੋਨ ਨੂੰ ਰੋਕਦੇ ਹਾਂ ਥਾਂ ਤੇ, ਉਸ ਜਗ੍ਹਾ ਤੇ ਆ ਬੈਰਿੰਗ ਰਿਟੇਨਰ ਵਰਤ ਸਕਦੇ ਆ। ਇਹ ਤੋਂ ਇਹ ਲਾਉਣ ਤੋਂ ਬਾਅਦ ਬੈਰਿੰਗ ਆਪਦੀ ਸੀਟ ਦੇ ਵਿੱਚ ਨਹੀਂ ਘੁੰਮਦਾ ਗਾ। ਇਹ ਟਰਾਇਲ ਵਾਸਤੇ ਫਿਰ ਮੈਂ ਤਿੰਨ ਕੁ ਲਿਆਇਆ, ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਚੀਜ਼ ਚੰਗਾ ਕੰਮ ਕਰਦੀ ਹੈ। ਤੇ ਇਹਦੇ ਤੇ ਲਿਖਿਆ ਵੀ ਆਉਂਦਾ fixed bearing into out shaft housing. ਜੇ ਮੰਨ ਲਓ ਸਲਿੱਪ ਕਰਦਾ ਹੋਵੇ, ਘੁੰਮਦਾ ਹੋਵੇ ਸ਼ਾਫਟ ਤੇ, ਜਾਂ ਸੀਟ ਲੂਜ਼ ਹੋਵੇ ਹਲਕੀ ਜਿਹੀ ਬੈਰਿੰਗ ਦੀ, ਤਾਂ ਆਹ ਵਾਲਾ ਵੀ ਚੀਜ਼ ਆਪਾਂ ਵਰਤ ਸਕਦੇ ਹਾਂ।
ਇਹ ਲੈ ਕੇ ਆਂਦੀ ਹੈ। ਮੇਨ ਸਮਾਨ ਅੱਜ ਇਹੀ ਲੈ ਕੇ ਆਏ ਆ। ਇੱਕ ਦਿਨ ਨਹੀਂ ਲੱਗ ਗਿਆ ਸਾਰੇ ਸਮਾਨ ਕਢਾਉਣ ਕਢਾਉਣ ਤੇ ਲੱਭਣ ਤੇ, ਕਿਉਂਕਿ ਹੁਣ ਆਹ ਵਾਲੇ ਜੁਆਇੰਟ ਨੇ ਬੜੇ ਰੇਅਰ ਜਿਹੇ ਤੇ ਸਪੈਸ਼ਲ ਜਿਹੇ ਜੁਆਇੰਟ ਨੇ, ਚੂੜੀਆਂ ਮਿਲਾਉਣੀਆਂ ਪਈਆਂ। ਪਹਿਲਾਂ ਹੀ ਅੱਠ ਐਮ ਐਮ ਦੇ ਵਿੱਚ ਲੈ ਲਏ ਸੀਗੇ, ਫਿਰ ਸਾਡੇ ਮਨ 'ਚ ਆਇਆ ਵੀ ਸਪਲਾਈ ਇਹਦੀ ਘੱਟ ਨਾ ਰਹਿ ਜੇ, ਸੋ ਇਸੇ ਕਰਕੇ ਫਿਰ ਅਸੀਂ ਇਹ ਬਾਰਾਂ ਐਮ ਐਮ ਦੇ ਵਿੱਚ ਲਏ ਆ। ਹੁਣ ਅੱਠ ਐਮ ਐਮ ਦਾ, ਬਾਰਾਂ ਦਾ, ਇਹਦਾ ਫਲੋ ਜ਼ਿਆਦਾ ਰਹੂਗਾ ਜੀ। ਇੱਕੋ ਟਾਈਮ ਦੇ ਉੱਪਰ ਤਿੰਨ ਜੈਕ ਜਾਂ ਨਾਲ ਹਾਰਨ ਵੀ ਵਜਾਉਣਾ ਤਾਂ ਵੀ ਸਪਲਾਈ ਦੇ ਸਕਦਾ। ਜਿਹੜਾ ਆਹ ਜੁਆਇੰਟ ਹੈ, ਸਿਰਫ ਮੰਨ ਲਓ ਸਿੰਗਲ ਜੈਕ ਨੂੰ ਸਪਲਾਈ ਪ੍ਰੋਵਾਈਡ ਕਰ ਸਕਦਾ। ਜੇ ਦੋ ਜੈਕ ਇੱਕੋ ਟਾਈਮ ਖੁੱਲ੍ਹਣਗੇ ਤਾਂ ਪ੍ਰੈਸ਼ਰ ਲੋ ਕਰ ਸਕਦਾ ਇਹ। ਸੋ ਸਿਸਟਮ ਹੌਲੀ ਹੌਲੀ ਬਦਲਣਾ ਪੈਂਦਾ ਜਿੱਦਾਂ ਜਿੱਦਾਂ ਮੰਨ ਲਓ ਬਣਦਾ ਹੈਗਾ। ਅਤੇ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਪ੍ਰੈਸ਼ਰ ਵਾਲੇ ਬ੍ਰੇਕ ਤੇ ਕਲੱਚ ਲਾ ਕੇ ਦਿਖਾਵਾਂਗੇ ਟਰੈਕਟਰ ਦੇ। ਹਵਾ 'ਤੇ ਚੱਲਣਗੇ ਅਤੇ ਇਲੈਕਟ੍ਰੋਨਿਕ ਹੱਥਾਂ 'ਤੇ ਵੀ ਚੱਲਣਗੇ ਅਤੇ ਪੈਰਾਂ 'ਤੇ ਵੀ ਚੱਲਣਗੇ। ਜੇ ਕਿਸੇ ਨੇ ਪੈਰ ਦੇ ਨਾਲ ਦੱਬ ਕੇ clutch brake ਲਾਉਣਾ ਤਾਂ ਉਹ ਵੀ ਲੱਗਣਗੇ। ਜੇ ਹੱਥ ਦੇ ਨਾਲ ਐਂ ਬਹਿ ਕੇ ਲਾਉਣਾ ਚਾਹੁੰਦਾ ਕੋਈ ਤਾਂ ਇਹ ਫੰਕਸ਼ਨ ਵੀ ਹੋਊਗਾ ਵੀ ਨਹੀਂ ਪੈਰ ਹਿਲਾਉਣੇ ਚਾਹੁੰਦਾ ਤਾਂ ਅਗਲਾ ਹੱਥਾਂ ਦੇ ਨਾਲ ਵੀ ਬ੍ਰੇਕਾਂ 'ਤੇ ਟਰੈਕਟਰ ਘੁਮਾ ਸਕਦਾ। ਅਤੇ ਕਲੱਚ ਵੀ ਬਟਨ 'ਤੇ ਕਰਾਂਗੇ, ਉਹ ਟੋਗਲ ਸੁੱਚ ਲਾਵਾਂਗੇ। ਜੇ ਮੰਨ ਲਓ ਵੀ ਉਹਨੂੰ ਆਪਾਂ ਇੱਕ ਵਾਰ ਨੱਪਤਾ ਤਾਂ ਕਲੱਚ ਲੱਗਿਆ ਰਹੇ ਉਹਨਾਂ ਟਾਈਮ, ਆਪਾਂ ਗੀਅਰ ਗੂਰ ਸ਼ਿਫਟ ਕਰਨ ਤੋਂ ਬਾਅਦ ਦੁਬਾਰਾ ਨੱਪੀਏ ਤਾਂ ਟਰੈਕਟਰ ਤੁਰ ਪਏ। ਉਸ ਵਿੱਚ ਉਹ ਲਾਉਣ ਦਾ ਮਨ ਆਪਣਾ, ਸੋ ਉਹ ਅੱਜ ਮਿਲੀ ਨਹੀਂ ਹੈਗੀ ਸੁੱਚ, ਤੇ ਉਹ ਕੋਈ ਨਾ ਕੋਈ ਸਿਸਟਮ ਹੋਰ ਕਰਕੇ ਬਣਾ ਕੇ ਲਾ ਦਿਆਂਗੇ ਆਪਾਂ। ਅਤੇ ਬਾਕੀ ਤੁਹਾਨੂੰ ਆਪਾਂ ਹੋਰ ਵੀ ਚੀਜ਼ਾਂ ਦਿਖਾਵਾਂਗੇ। ਆਹ ਐਕਸਟੈਂਸ਼ਨ ਲਿਆਂਦਾ ਹੈਗਾ, ਇਹ ਅੱਠ ਤੋਂ ਬਾਰਾਂ ਐਮ ਐਮ ਦਾ ਐਕਸਟੈਂਸ਼ਨ ਹੈ। ਆਹ ਟੀਆਂ ਨੇ, ਜਿਵੇਂ ਜਿਵੇਂ ਲੱਗਣਗੀਆਂ ਆਪਾਂ ਤੁਹਾਨੂੰ ਜੁਆਇੰਟਾਂ ਦੇ ਵਿੱਚ ਦਿਖਾਵਾਂਗੇ, ਕਿਉਂਕਿ ਆਉਣ ਵਾਲੀਆਂ ਵੀਡੀਓ ਦੇ ਵਿੱਚ ਜਿਵੇਂ ਜਿਵੇਂ ਲੱਗਣਗੀਆਂ ਤੁਹਾਨੂੰ ਫੇਰ ਹੀ ਪਤਾ ਲੱਗਣਾ ਵੀ ਇਹ ਕਿੱਥੇ ਕਿੱਥੇ ਯੂਜ਼ ਹੁੰਦੀ ਹੈ। ਇਹਦੇ ਦੋ ਸਾਈਡ ਬਾਰਾਂ ਐਮ ਐਮ ਦੇ ਆ, ਇੱਕ ਸਾਈਡ ਦਸ ਐਮ ਐਮ ਦਾ। ਜਿਵੇਂ ਆਹ ਟੀ ਆ, ਤਿੰਨੇ ਸਾਈਡਾਂ ਅੱਠ ਐਮ ਐਮ ਦੀਆਂ। ਆਹ ਹੁਣ ਐਲਬੋ ਹੈ, ਇਹਦੀਆਂ ਬੋਥ ਸਾਈਡ ਹੀ ਅੱਠ ਐਮ ਐਮ ਹੈ। ਕਾਫੀ ਜੁਆਇੰਟ ਆ ਜਿਹੜੇ ਅਲੱਗ-ਅਲੱਗ ਟਾਈਪ ਦੇ ਜੁਆਇੰਟ ਆ। ਤੇ ਆਹ ਸਵਿੱਚ ਹੈ ਜਿਹੜੀ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਦੇਖੀ ਹੋਊਗੀ। ਤੇ ਇਹ ਇੱਕ ਲੈ ਕੇ ਆਂਦੀ ਸਪੇਅਰ, ਤਿੰਨ ਪਹਿਲਾਂ ਲੈ ਆਂਦੀਆਂ ਸੀਗੀਆਂ। ਤੇ ਇਹ ਉਹੀ ਸਵਿੱਚ ਹੈ ਜਿਹਦੇ ਨਾਲ ਕੱਲ੍ਹ ਆਪਾਂ ਟੈਸਟਿੰਗ ਕੀਤੀ ਸੀਗੀ ਜੈਕ ਦੀ ਪਿਛਲੇ ਦਿਨਾਂ 'ਚ। ਤੇ ਇਹ ਸਪੇਅਰ ਸਵਿੱਚ ਲਿਆਂਦੀ ਹੈ ਇੱਕ ਚਲਾਉਣ ਵਾਸਤੇ, ਕਈ ਵਾਰ ਕੋਈ ਪ੍ਰੋਬਲਮ ਆ ਜੇ ਤਾਂ ਮੌਕੇ ਦੇ ਉੱਪਰ ਬਦਲੀ ਜਾਵੇ। ਬਟ ਇਹਨਾਂ ਸਵਿੱਚਾਂ ਦੀ ਲਾਈਫ ਇੰਨੀ ਕੁ ਜ਼ਿਆਦਾ ਹੁੰਦੀ ਹੈ ਵੀ ਇਹ ਤਿੰਨ ਚਾਰ ਸਾਲ ਤੱਕ ਤਾਂ ਵੈਸੇ ਵੀ ਕੋਈ ਪ੍ਰੋਬਲਮ ਨਹੀਂ ਦਿੰਦੀ, ਤੇ ਸੱਤ ਅੱਠ ਸਾਲ ਤੱਕ ਆਮ ਇਹ ਚੱਲਦੀਆਂ ਮੈਂ ਦੇਖੀਆਂ ਸਵਿੱਚਾਂ, ਕਿਉਂਕਿ ਆਪਣੀਆਂ ਗੱਠਾਂ ਵਾਲੇ ਬੇਲਰਾਂ ਦੇ ਵਿੱਚ ਇਹ ਸਵਿੱਚਾਂ ਲੱਗੀਆਂ ਤੇ ਮੈਨੂੰ ਲੱਗਦਾ ਸੱਤ ਸੱਤ ਸਾਲ ਹੋ ਗਏ ਹਜੇ ਤੱਕ ਉਹ ਸਵਿੱਚਾਂ ਵਧੀਆ ਕੰਮ ਕਰ ਰਹੀਆਂ, ਕੋਈ ਦਿੱਕਤ ਨਹੀਂ ਆਉਂਦੀ ਹੈਗੀ ਇਹਨਾਂ ਸਵਿੱਚਾਂ ਨੂੰ। ਵੈਸੇ ਫਿਰ ਵੀ ਇੱਕ ਸਪੇਅਰ ਹੋਣੀ ਜ਼ਰੂਰੀ ਹੈ। ਤੇ ਜਿਹੜੇ ਆ ਜੁਆਇੰਟ ਇੰਨੇ ਦੇਖਣ 'ਚ ਲੱਗਦੇ ਆ, ਹਰੇਕ ਜੁਆਇੰਟ ਮੈਂ ਇੱਕ ਇੱਕ ਵੈਸੇ ਸਪੇਅਰ ਹੀ ਲੈ ਕੇ ਰੱਖਿਆ ਹੋਇਆ, ਕਿਉਂਕਿ ਕੋਈ ਵੀ ਜੁਆਇੰਟ ਲੀਕ ਸੀ ਕਰ ਸਕਦਾ, ਫਿਰ ਆਪਣੇ ਕੋਲ ਮੌਕੇ 'ਤੇ ਇੱਕ ਜੁਆਇੰਟ ਵਾਸਤੇ ਲੁਧਿਆਣੇ ਨਹੀਂ ਜਾ ਸਕਦੇ ਆਪਾਂ। ਸੋ ਜਿਵੇਂ ਮੰਨ ਲਓ ਵੀ ਆਹ ਟੀਆਂ ਦੀ ਆਪਾਂ ਨੂੰ ਜੇ ਦੋਵਾਂ ਦੀ ਲੋੜ ਆ ਤਾਂ ਆਪਾਂ ਤਿੰਨ ਲੈ ਕੇ ਆਂਦੀਆਂ ਹੋਈਆਂ।
ਜੇ ਆਹ ਵਾਲੇ ਜੁਆਇੰਟ ਇੱਕ ਦੀ ਲੋੜ ਆ ਤੇ ਆਪਾਂ ਦੋ ਲੈ ਕੇ ਆਂਦੇ ਹੋਏ ਆ। ਆਹ ਸਾਰੇ ਜੁਆਇੰਟ ਸੇਮ ਸੇਮ ਹਰੇਕ ਤਰ੍ਹਾਂ ਦੇ ਦੋ ਦੋ ਲਏ ਆ ਜੇ ਇੱਕ ਦੀ ਲੋੜ ਆ ਤਾਂ। ਤੇ ਸਮਾਨ ਸਾਰਾ ਇੱਕ ਆਪਾਂ ਇਹ ਵੀ ਲੈ ਕੇ ਆਂਦਾ ਸੀਗਾ। ਆਹ ਹੈਗੇ ਐਕਸਟੈਂਸ਼ਨ ਨੇ ਇਹਦੀਆਂ, ਜਿਹੜੀਆਂ ਮੰਨ ਲਓ ਵੀ ਕਈ ਵਾਰ ਪਾਈਪ ਨੂੰ ਕੋਈ ਕੱਟ ਫੱਟ ਲੱਗ ਗਿਆ ਜਾਂ ਆਪਾਂ ਗਲਤ ਥਾਂ ਤੋਂ ਕੱਟ ਲਈਏ ਤੇ ਆਪਾਂ ਚਾਹੁੰਦੇ ਆ ਵੀ ਪਾਈਪ ਨੂੰ ਜੋੜ ਲਾ ਦਈਏ ਅੱਠ ਐਮ ਐਮ ਦੀ ਨੂੰ। ਆਹ ਪਾਈਪ ਦੇ ਕਪਲਰ ਨੇ, ਇਹ ਜੁਆਇੰਟ ਪਾਈਪ ਨੂੰ ਜੋੜ ਕੇ ਲਾ ਦਿੰਦੇ ਆ। ਜਿਵੇਂ ਮੰਨ ਲਓ ਵੀ ਇਹ ਆਹ ਪਾਈਪ ਨੂੰ ਆਪਾਂ ਸਿੱਧਾ ਇਸ ਸਾਈਡ ਤੇ ਲਾਇਆ ਤੇ ਦੂਜੀ ਸਾਈਡ ਦੇ ਪਾਈਪ ਦੇ ਇਹਦੇ ਮੂੰਹ ਨੂੰ ਮੰਨ ਲਓ ਵੀ ਦੂਜੀ ਸਾਈਡ ਤੇ ਇਹਦੇ ਲਾ ਸਕਦੇ ਆ। ਕੋਈ ਵੀ ਪਾਈਪ ਟੁੱਟ ਜੇ ਜਾਂ ਕੱਟ ਲੱਗ ਜੇ ਜਾਂ ਕੁਛ ਮੋਰੀ ਨਿਕਲ ਜੇ ਤਾਂ ਆਪਾਂ ਕੱਟ ਕੇ ਆਹ ਜੁਆਇੰਟ ਪਾ ਸਕਦੇ ਹਾਂ, ਕਪਲਰ ਨੇ ਇਹਦੇ। ਸੋ ਇਹ ਵੀ ਲਿਆਉਣੇ ਹੀ ਪੈਂਦੇ ਨੇ। ਤੇ ਬਾਕੀ ਤੁਹਾਨੂੰ ਅਗਲੀਆਂ ਵੀਡੀਓ 'ਚ ਦਿਖਾਉਣੇ ਆ ਹੋਰ ਵੀ ਚੀਜ਼ਾਂ। ਠੀਕ ਹੈ ਜੀ, ਅਗਲੀ ਵੀਡੀਓ ਦੇ ਵਿੱਚ ਮਿਲਦੇ ਆ ਤੇ ਹੋਰ ਵੀ ਤੁਹਾਨੂੰ ਜਾਣ ਰੋਚਕ ਜਿਹੀ ਜਾਣਕਾਰੀ ਦੇਵਾਂਗੇ। ਤੇ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਕੋਈ ਪੰਜਾਬ 'ਚ ਪਹਿਲਾਂ, ਪੰਜਾਬ ਛੱਡੋ ਇੰਡੀਆ ਦੇ ਵਿੱਚ ਮੈਂ ਤਾਂ ਕਿਸੇ ਵੀ ਚੀਜ਼ ਦੇ ਲੱਗੀਆਂ ਨਹੀਂ ਦੇਖੀਆਂ ਗਈਆਂ। ਮਸ਼ੀਨਾਂ ਦੇ ਵਿੱਚ ਲੱਗੀਆਂ ਜ਼ਰੂਰ ਵੇਖੀਆਂ, ਸੀ ਐਨ ਸੀਆਂ ਦੇ ਵਿੱਚ ਲੱਗੀਆਂ ਵੇਖੀਆਂ ਨੇ, ਬੇਲਰਾਂ ਦੇ ਵਿੱਚ ਲੱਗੀਆਂ ਵੇਖੀਆਂ ਨੇ, ਬਟ ਟਰੈਕਟਰਾਂ 'ਤੇ ਇਹ ਚੀਜ਼ਾਂ ਪਹਿਲੀ ਵਾਰ ਲੱਗ ਰਹੀਆਂ ਨੇ। ਤੇ ਜਿਵੇਂ ਜਿਵੇਂ ਲੱਗਣਗੀਆਂ ਆਪਾਂ ਤੁਹਾਨੂੰ ਦਿਖਾਵਾਂਗੇ। ਕੋਈ ਰੇਅਰ ਜਿਹੀ ਚੀਜ਼ ਤਿਆਰ ਕਰ ਰਹੇ ਆ ਇੰਡੀਆ ਦੇ ਵਿੱਚ ਜਿਹੜੇ ਟਰੈਕਟਰ ਤੇ ਫਸਟ ਟਾਈਮ ਹੈ। ਤੇ ਚਲੋ ਮਿਲਦੇ ਹਾਂ ਜੀ ਅਗਲੀਆਂ ਵੀਡੀਓ ਦੇ ਵਿੱਚ। ਧੰਨਵਾਦ ਜੀ ਪੂਰੀ ਵੀਡੀਓ ਦੇਖਣ ਦੇ ਲਈ।